ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਗਰਲਸ ਦੇ ਟੌਪ ਤੇ ਨਾਲ ਹੈਗੇ ਆ ਜੀਨ ਵਾਲੀ ਕੈਪਰੀ। ਇਸ ਤਰ੍ਹਾਂ ਦਾ ਹੀ ਫੋਟੋ ਵਾਲੇ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਦੀ ਜਿਹੜੀ ਹੈ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਆਓ ਦਿਖਾਉਂਦੇ ਆ ਤੁਹਾਨੂੰ ਪਹਿਲਾ ਸੂਟ। ਇਹ ਦੇਖੋ, ਇਸ ਤਰ੍ਹਾਂ ਦੀ ਰਹੇਗੀ ਕੈਪਰੀ। ਕੈਪਰੀ ਦੇ ਉੱਪਰ ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ ਟੈਡੀ ਬੇਅਰ ਵਾਲਾ। ਇਸ ਤਰ੍ਹਾਂ ਦੀ ਰਹੇਗੀ ਟੌਪ ਡੋਟਸ ਵਾਲੀ, ਇਦਾਂ ਦੀਆਂ ਪਾਕਟਾਂ ਰਹਿਣਗੀਆਂ। ਇਹ ਰਹੇਗੀ ਇਹਦਾ ਬੂਟ ਕੱਟ ਕੈਪਰੀ। ਇਸ ਤਰ੍ਹਾਂ ਦਾ ਲੱਗੇਗਾ ਪੂਰਾ ਸੂਟ। ਇਹ ਦੇਖੋ ਗਰਲਸ ਦਾ। ਇਹਦੇ ਵਿੱਚ ਤੁਹਾਨੂੰ ਸਾਡੇ ਕੋਲੋਂ ਸਾਰੇ ਨੰਬਰ ਜਿਹੜੇ ਆ ਮਿਲ ਜਾਣਗੇ, ਸਾਰੇ ਸਾਈਜ਼। ਇਹ ਰਹੇਗੀ ਬੈਕ। ਅੱਗੇ ਦਿਖਾਉਣੇ ਆ ਤੁਹਾਨੂੰ ਦੂਸਰਾ ਕਲਰ। ਇਹ ਰਹੇਗਾ ਲਾਈਟ ਜਿਹਾ ਪੀਚ ਕਲਰ। ਇਸ ਤਰ੍ਹਾਂ ਦਾ ਰਹੇਗਾ ਇਹਦਾ ਫਰੰਟ। ਇਸ ਤਰ੍ਹਾਂ ਰਹਿਣਗੀਆਂ ਇਹਦੀਆਂ ਬਾਹਾਂ। ਬਾਹਾਂ ਦੀ ਵੀ ਅੱਗੇ ਫਰਿੱਲ ਲੱਗੀ ਹੋਈ ਆ। ਬਹੁਤ ਸੋਹਣਾ ਗਲੇ ਤੇ ਫਿਨਿਸ਼ਿੰਗ ਕੀਤੀ ਹੋਈ ਆ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਮੂਹਰੇ ਰਹੇਗਾ। ਇਹ ਰਹੇਗਾ ਜੀ ਵੀਹ ਨੰਬਰ। ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਆ ਵੀਹ ਤੋਂ ਲੈ ਕੇ ਤੀਹ ਸਾਈਜ਼ ਤੱਕ ਜਿਹੜੇ ਆ ਸਾਰੇ ਹੀ ਜਿਹੜੇ ਉਹ ਆ ਨੰਬਰ ਹੈ, ਸੂਟ ਜਿਹੜੇ ਮਿਲ ਜਾਣਗੇ। ਇਸ ਤਰ੍ਹਾਂ ਦੀ ਰਹੇਗੀ ਇਹਦੇ ਨਾਲ ਕੈਪਰੀ। ਇਹ ਰਹਿਣਗੀਆਂ ਪਾਕਟ ਟੂ ਸਾਈਡ ਤੇ ਇਹ ਰਹੇਗਾ ਜੀ ਕੈਪਰੀ ਦਾ ਡਿਜ਼ਾਈਨ। ਵਧੀਆ ਜੀਨ ਲੱਗੀ ਹੋਈ ਆ, ਕੋਈ ਮਾੜੀ ਹਲਕੀ ਨਹੀਂ ਹੈਗੀ। ਇਹ ਰਹੇਗਾ ਥਰਡ ਡਿਜ਼ਾਈਨ। ਇਹ ਦੇਖੋ ਕਿੰਨਾ ਪਿਆਰਾ ਕਲਰ ਹੈ, ਲਾਈਟ ਜਿਹਾ ਪੈਰਟ ਕਲਰ। ਇਹ ਰਹੇਗਾ ਬਾਈ ਸਾਈਜ਼। ਇਹਦੇ ਵਿੱਚ ਤੁਹਾਨੂੰ ਇਹ ਤਿੰਨ ਕਲਰਾਂ ਦੇ ਵਿੱਚ ਜਿਹੜੇ ਆ ਸਾਰੇ ਵੀਹ ਤੋਂ ਲੈ ਕੇ ਤੀਹ ਸਾਈਜ਼ ਤੱਕ ਜਿਹੜੇ ਸੂਟ ਮਿਲ ਜਾਣਗੇ। ਇਹ ਰਹੇਗੀ ਇਹਦੇ ਨਾਲ ਕੈਪਰੀ। ਇਸ ਤਰ੍ਹਾਂ ਦੀ ਰਹੇਗੀ ਬੈਕ। ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਹੈ ਛੱਬੀ ਨੰਬਰ। ਛੱਬੀ ਦੇ ਵਿੱਚ ਦੇਖੋ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ ਡਾਟਸ ਵਾਲਾ। ਗਰਲਸ ਦਾ ਇਹ ਕੈਪਰੀ ਸੂਟ ਹੈ।
ਉੱਪਰ ਟੈਡੀ ਬੇਅਰ ਬਣਿਆ ਹੋਇਆ। ਬੜਾ ਹੀ ਕੂਲ ਕੱਪੜਾ ਆ, ਗਰਮੀਆਂ ਦੇ ਵਿੱਚ ਪਾਉਣ ਲਈ ਬੱਚਿਆਂ ਦੇ ਕੋਈ ਇਹ ਚੁੱਭੂਗਾ ਨਹੀਂ ਹੈਗਾ, ਬਿਲਕੁਲ ਲਾਈਟ ਵੇਟ। ਇਸ ਤਰ੍ਹਾਂ ਦਾ ਰਹੇਗਾ ਕੈਪਰੀ ਦੇ ਉੱਪਰ ਡਿਜ਼ਾਈਨ। ਇਸ ਤਰ੍ਹਾਂ ਦੀ ਰਹੇਗੀ ਕੈਪਰੀ। ਇਹ ਰਹੇਗਾ ਅਗਲਾ ਸਾਈਜ਼। ਇਸ ਤਰ੍ਹਾਂ ਦਾ ਰਹੇਗਾ ਫਰੰਟ ਦਾ ਡਿਜ਼ਾਈਨ। ਇਹ ਜੀ ਹੈ ਅਠਾਈ ਸਾਈਜ਼। ਦੇਖੋ ਕਿੰਨਾ ਪਿਆਰਾ ਟੌਪ ਹੈ, ਕੰਟਰਾਸਟ ਦੇਖੋ ਕਿੰਨਾ ਪਿਆਰਾ ਆ। ਸਾਰਿਆਂ ਦੇ ਨਾਲ ਬਲੂ ਜੀਨ ਹੋਏਗੀ ਤੇ ਲਾਈਟ ਜਿਹੇ ਕਲਰ ਦੇ ਵਿੱਚ ਟੌਪ ਹੋਣਗੇ। ਇਸ ਤਰ੍ਹਾਂ ਦਾ ਰਹੇਗਾ ਕੈਪਰੀ ਦੇ ਉੱਪਰ ਡਿਜ਼ਾਈਨ। ਕੈਪਰੀ ਦੀ ਵੀ ਦੇਖੋ ਕਿੰਨੀ ਅੱਛੀ ਫਿਨਿਸ਼ਿੰਗ ਕੀਤੀ ਹੋਈ ਹੈ, ਕੋਈ ਵੀ ਧਾਗਾ ਇੱਧਰ ਉੱਧਰ ਨਹੀਂ ਹੈ। ਸਾਡੀ ਸ਼ੋਪ ਜੀ ਦਸੂਹਾ ਤੋਂ ਸੰਸਾਰਪੁਰ ਰੋਡ ਦੇ ਉੱਪਰ ਹੈ, A S P cloth store. ਇਹ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਸਾਈਜ਼। ਇਹਦਾ ਜਿਹੜਾ ਫਰੰਟ ਹੈ ਥੋੜਾ ਚੇਂਜ ਹੈ। ਇਹ ਹੈ ਜੀ ਤੀਹ ਨੰਬਰ। ਇਸ ਤਰ੍ਹਾਂ ਦੀਆਂ ਰਹਿਣਗੀਆਂ ਬਾਹਾਂ। ਇਸ ਤਰ੍ਹਾਂ ਬਾਹਾਂ ਦੇ ਉੱਪਰ ਜੀਨ ਦੇ ਨਾਲ ਜਿਹੜਾ ਹੈਗਾ ਆ ਉਹ ਮੈਚਿੰਗ ਫਰਿੱਲ ਜੀ ਲੱਗੀ ਹੋਈ ਆ। ਇਹ ਰਹੂਗਾ ਇਹਦਾ ਬੈਕ ਦਾ ਡਿਜ਼ਾਈਨ। ਇਸ ਤਰ੍ਹਾਂ ਦੀ ਰਹੇਗੀ ਇਹਦੀ ਲੁੱਕ। ਉੱਪਰ ਸਰੋਸਕੀ ਵੀ ਹੈ ਕੀਤੀ ਹੋਈ। ਬੜਾ ਪਿਆਰਾ ਲੱਗ ਰਿਹਾ ਹੈ, ਚਮਕਦਾ ਚਮਕਦਾ ਜਿਹਾ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਦੀ ਰਹੂਗੀ ਨਾਲ ਕੈਪਰੀ। ਸਾਡੀ ਸ਼ੋਪ ਤੇ ਤੁਹਾਨੂੰ ਨਿਊ ਨਿਊ ਬੋਰਨ ਬੇਬੀ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਸਾਰੇ ਜਿਹੜੇ ਸਾਈਜ਼ ਜਿਹੜੇ ਆ ਉਹ ਮਿਲ ਜਾਣਗੇ। ਹਰੇਕ ਤਰ੍ਹਾਂ ਦੀ ਵੈਰਾਈਟੀ ਮਿਲਦੀ ਹੈ ਸਾਡੀ ਸ਼ੋਪ ਤੋਂ। ਇਹ ਰਹੂਗਾ ਇਸ ਤਰ੍ਹਾਂ ਦਾ ਸੂਟ ਬੱਚੇ ਦਾ। ਜ਼ਰੂਰ ਸਾਡੀ ਸ਼ੋਪ ਤੇ ਇੱਕ ਵਾਰ ਵਿਜ਼ਿਟ ਕਰੋ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਡਿਜ਼ਾਈਨ। ਉਹ ਡੋਟਸ ਵਾਲਾ ਸੀ, ਇਹ ਲਾਈਨਿੰਗ ਵਾਲਾ ਹੈ। ਇਸ ਤਰ੍ਹਾਂ ਦਾ ਬਿਊਟੀ ਲਿਖਿਆ ਹੋਇਆ ਹੈ ਤੇ ਇਹ ਬਾਈ ਸਾਈਜ਼। ਇਹਦੇ ਵੀ ਨਾਲ ਕੈਪਰੀ ਰਹੇਗੀ, ਇਹਦਾ ਡਿਜ਼ਾਈਨ ਅਲੱਗ ਰਹੇਗਾ। ਇਸ ਤਰ੍ਹਾਂ ਦੀਆਂ ਰਹਿਣਗੀਆਂ ਬਾਹਾਂ। ਬਾਹਾਂ ਦੇ ਉੱਪਰ ਵੀ ਬਹੁਤ ਅੱਛੀ ਫਿਨਿਸ਼ਿੰਗ ਕੀਤੀ ਹੋਈ ਆ। ਦੇਖੋ ਗਲੇ ਤੇ ਵੀ ਕਿੰਨਾ ਪਿਆਰਾ ਡਿਜ਼ਾਈਨ ਹੈਗਾ। ਇਸ ਤਰ੍ਹਾਂ ਦੀ ਰਹੇਗੀ ਬੈਕ। ਜੀਨ ਦੇ ਨਾਲ ਹੀ ਮਿਲਦਾ ਮਿਲਦਾ ਜੁਲਦਾ ਇਹ ਡਿਜ਼ਾਈਨ ਜਿਹੜਾ ਗਲੇ ਦੇ ਉੱਪਰ ਜਿਹੜੀ ਬਣਿਆ ਹੋਇਆ ਹੈ, ਨਾਲ ਹੀ ਬਾਹਾਂ ਤੇ। ਇਸ ਤਰ੍ਹਾਂ ਦੀ ਰਹੇਗੀ ਕੈਪਰੀ ਬੂਟ ਕੱਟ ਦੇ ਵਿੱਚ। ਇਹ ਰਹੇਗਾ ਸਟਾਰ ਵਾਲਾ ਡਿਜ਼ਾਈਨ। ਇਹਦੀਆਂ ਵੀ ਨਾਲ ਪਾਕਟਾਂ ਹੈਗੀਆਂ ਜੀ ਦੋਨੋਂ ਸਾਈਡ ਤੇ। ਬਹੁਤ ਅੱਛੀ ਇਲਾਸਟਿਕ ਪਾਈ ਹੋਈ ਆ। ਇਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਵਾਂਗੇ ਅਗਲਾ ਡਿਜ਼ਾਈਨ। ਇਸ ਲਈ ਵੀਡੀਓ ਸਾਡੀ ਨੂੰ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ। ਆਹ ਰਹੇਗਾ ਜੀ ਅਗਲਾ ਡਿਜ਼ਾਈਨ। ਇਹ ਉਹਦੇ ਨਾਲੋਂ ਅਲੱਗ ਹੈ ਥੋੜ੍ਹਾ ਜਿਹਾ। ਇਹ ਦੇਖੋ, ਇਹ ਹੈ ਛੱਬੀ ਨੰਬਰ। ਇਹਦੇ ਵਿੱਚ ਵੀ ਤੁਹਾਨੂੰ ਸਾਰੇ ਸਾਈਜ਼ ਜਿਹੜੇ ਆ ਮਿਲ ਜਾਣਗੇ। ਇਹ ਸਾਡੀ ਸ਼ਾਪ ਤੋਂ ਸਿਰਫ ਤੁਹਾਨੂੰ ਜੀ ਇਹ ਮਿਲੇਗਾ ਦੋ ਸੌ ਪੰਜਾਹ ਦਾ ਬੱਚਿਆਂ ਦਾ ਸੂਟ, ਗਰਲਜ਼ ਦਾ ਦੋ ਸੌ ਪੰਜਾਹ ਦਾ ਓਨਲੀ। ਇਸ ਤਰ੍ਹਾਂ ਦੀਆਂ ਰਹਿਣਗੀਆਂ ਬਾਹਾਂ ਇਹਦੀਆਂ। ਬੱਚਿਆਂ ਦੇ ਬੜੇ ਪਿਆਰੇ ਪਿਆਰੇ ਡਿਜ਼ਾਈਨਾਂ ਵਾਲੇ ਸੂਟ ਹੈ ਇਹ। ਇਹ ਰਹੇਗੀ ਨਾਲ ਕੈਪਰੀ। ਤੁਹਾਨੂੰ ਸਾਡੀ ਸ਼ਾਪ ਤੋਂ ਹਰੇਕ ਤਰ੍ਹਾਂ ਦਾ ਕੱਪੜਾ ਜਿਹੜਾ ਹੈਗਾ ਅਵੇਲੇਬਲ ਹੋਏਗਾ, ਤੁਸੀਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।